ਲਓ ਵੀ ਦੋਸਤੋ, ਅੱਜ ਤੁਹਾਡੇ ਵਾਸਤੇ ਤਿੰਨ ਫਾਰਮ ਸੱਠ ਲੈ ਕੇ ਆਏ ਆ। ਕਾਫੀ ਵੀਰਾਂ ਦੀ ਡਿਮਾਂਡ ਸੀਗੀ ਤੇ ਕਾਫੀ ਫੋਨ ਮੈਸੇਜ ਆ ਰਹੇ ਸੀਗੇ ਆਪਾਂ ਨੂੰ, ਬਾਈ ਕੋਈ ਫਾਰਮ ਸੱਠਾਂ ਦੀ ਵੀਡੀਓ ਲੈ ਕੇ ਆਇਓ। ਅੱਜ ਆਪਾਂ ਪਹੁੰਚੇ ਹਾਂ ਬਾਈ ਰਿਸ਼ਪਾਲ ਬਰਾੜ ਕੋਲੇ ਤੇ ਬਾਈ ਕੋਲੇ ਤਿੰਨ ਫਾਰਮ ਸੱਠ ਖੜੇ ਦੋਸਤੋ, ਉੱਚੇ ਮਾਡਲਾਂ ਦੇ ਫਾਰਮ ਸੱਠ ਆ ਦੋਸਤੋ, ਤੇ ਕਰਾਉਣੇ ਆ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਬਾਈ ਜੀ ਆਪਣੇ ਕੋਲ ਅੱਜ ਕਿਹੜੇ ਕਿਹੜੇ ਮਾਡਲ ਦਾ ਟਰੈਕਟਰ ਹੈ ਜੀ?
ਆਪਣੇ ਕੋਲੇ ਬਾਈ ਜੀ ਦੋ ਹਜ਼ਾਰ ਸੱਤ ਮਾਡਲ ਆ ਜੀ, ਇਹ ਦੋ ਹਜ਼ਾਰ ਨੌ ਮਾਡਲ ਆ ਜੀ, ਪਰਲਾ ਦੋ ਹਜ਼ਾਰ ਛੇ ਮਾਡਲ ਆ ਜੀ।
ਠੀਕ ਹੈ, ਠੀਕ ਹੈ। ਤੇ ਉਸ ਤੋਂ ਪਹਿਲਾਂ ਬਾਈ ਜੀ ਆਪਣਾ ਐਡਰੈਸ ਦੱਸ ਦਿਓ ਜੀ।
ਆਪਣਾ ਬਾਈ ਜੀ ਪਿੰਡ ਹੁਸਨਾਰਾ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੀ।
ਠੀਕ ਹੈ, ਠੀਕ ਹੈ। ਤੇ ਆਪਾਂ ਕਰਦੇ ਹਾਂ ਟਰੈਕਟਰਾਂ ਬਾਰੇ ਗੱਲਬਾਤ, ਇਹਦੇ ਬਾਰੇ ਜਾਣਕਾਰੀ ਦਿਓ ਬਾਈ ਜੀ।
ਹਾਂਜੀ, ਇਹ ਬਾਈ ਜੀ ਦੋ ਹਜ਼ਾਰ ਸੱਤ ਮਾਡਲ ਦਾ, ਡਬਲ ਕਲੱਚ ਹੈ ਜੀ, ਹਰਿਆਣਾ ਨੰਬਰ ਆ। ਟਾਇਰ ਟਰੈਕਟਰ ਦੇ ਚਾਰੇ ਅੱਸੀ ਪੈਸੇ ਆ ਜੀ।
ਠੀਕ ਹੈ ਜੀ। ਤੇ ਇੰਜਨ ਗੇਅਰ ਦਾ?
ਹਾਂਜੀ, ਇੰਜਨ ਗੇਅਰ ਦਾ ਵਧੀਆ ਟਰੈਕਟਰ ਜੀ, ਆਪਣੇ ਨਾਲ ਸੌਦਾ ਕਰਕੇ ਵਾਹ ਕੇ ਜਾ ਸਕਦਾ ਉਹ।
ਠੀਕ ਹੈ ਬਾਈ ਜੀ, ਠੀਕ ਹੈ। ਤੇ ਨੰਬਰ ਇਹਦਾ ਕਿੱਥੋਂ ਦਾ ਬਾਈ?
ਨੰਬਰ ਹਰਿਆਣਾ ਜੀ ਇਹਦਾ।
ਠੀਕ ਹੈ ਬਾਈ, ਠੀਕ ਹੈ। ਕੰਡੀਸ਼ਨ ਦੋਸਤੋ ਤੁਸੀਂ ਚੈੱਕ ਕਰ ਸਕਦੇ ਹੋ।
ਵਧੀਆ ਸਾਫ ਟਰੈਕਟਰ ਆ, ਰੈਮ ਰੂਮ ਰਾਡ ਬਾਡੀ ਲਾਈਨ ਦਾ ਚੰਗਾ ਟਰੈਕਟਰ ਹੈ ਜੀ। ਤੇ ਸ਼ੋਅ ਦੀ ਬਾਈ ਟੱਚਿੰਗ ਮਾੜੀ ਮੋਟੀ Farmtrac ਦੀ ਹੋਈ ਹੁੰਦੀ ਐ, ਐਵੇਂ ਆਪਾਂ ਫੋਨ ਤੇ ਆਖੀਏ ਵੀ ਰੀਜਨਲ ਆ, ਰੀਜਨਲ ਆ, ਰੀਜਨਲ Farmtrac ਬਹੁਤ ਘੱਟ ਮਿਲਦਾ ਜੀ। ਇਹ ਮਾਡਲਾਂ ਦਾ ਨਾ ਪੇਪੜੀ ਉੱਡਦੀ ਹੈ ਸ਼ੋਅ ਤੇ, ਮਾੜੀ ਮੋਟੀ ਸ਼ੋਅ ਦੀ ਟੱਚਿੰਗ ਹੋਈ ਹੁੰਦੀ ਆ। ਐਵੇਂ ਗੱਪ ਨਹੀਂ ਮਾਰਨਾ ਚਾਹੀਦਾ ਵੀ ਸਾਡਾ ਸਾਰਾ ਰੀਜਨਲ, ਉਹ ਕੰਮ ਨਹੀਂ ਆਪਾਂ ਕਰਦੇ ਬਾਈ, ਮਾੜੀ ਮੋਟੀ ਟੱਚਿੰਗ ਟਰੈਕਟਰਾਂ ਦੀ ਹੁੰਦੀ ਹੈ ਜੀ।
ਤੇ ਰੇਟ?
ਬਾਕੀ ਚੈਸੀ ਤੇ ਬਾਡੀ ਲਾਈਨ ਤੇ ਰੀਜਨਲ ਹੁੰਦੇ ਟਰੈਕਟਰ ਵਗੈਰਾ।
ਠੀਕ ਹੈ। ਤੇ ਰੇਟ ਕੀ ਹੈ ਬਾਈ ਇਹਦਾ?
ਰੇਟ ਬਾਈ ਆਪਾਂ ਦੇਣ ਵਾਲਾ ਰੇਟ ਹੀ ਦੱਸਾਂਗੇ ਜਮਾਂ ਦੋ ਲੱਖ ਪੰਤਾਲੀ ਹਜ਼ਾਰ ਦਾ ਜੀ।
ਠੀਕ ਹੈ ਬਾਈ, ਬਾਕੀ ਕੋਈ ਮੌਕੇ ਤੇ ਥੋੜਾ ਘਣਾ।
ਬਸ ਮਾੜਾ ਮੋਟਾ ਜਾਇਜ਼ ਹੀ ਦੱਸਿਆ ਬਾਈ ਰੇਟ ਆਪਾਂ ਵੇਚਣ ਵਾਲੇ, ਮੁੱਲ ਤਾਂ ਦੋ ਪੈਂਹਠ ਕਰਦੇ ਆਪਾਂ, ਦੋ ਪੰਤਾਲੀ ਦਾ ਰੇਟ ਦੇ ਦਾਂਗੇ।
ਠੀਕ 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 ਹੈ ਜੀ।
ਨਵੀਂ ਛਤਰੀ, ਡੰਡਾ ਫੱਟੀ ਸਾਰਾ ਕੁਝ ਓਕੇ, ਨਵਾਂ ਬੰਪਰ ਲੱਗਿਆ।
ਅਸੈਸਰੀ ਦੋਸਤੋ ਸਾਰੀ ਨਾਲ ਮਿਲੂਗੀ ਸਾਰੇ ਟਰੈਕਟਰਾਂ ਦੇ।
ਹਾਂਜੀ ਬਾਈ,
ਤੇ ਬਾਕੀ ਜੇ ਕਿਸੇ ਵੀਰ ਨੇ ਕੋਈ ਟਰੈਕਟਰ ਕਟਾ ਕੇ ਵਿੱਚ ਹੋਰ ਲੈ ਕੇ ਆਉਣਾ, ਉਹ ਵੀ ਕੰਮ ਆਪਾਂ।
ਆਪਣਾ ਬਾਈ ਆਪਾਂ ਜਾਇਜ਼ ਰੇਟ ਦੱਸਿਆ, ਜਾਇਜ਼ ਅਗਲੇ ਚੀਜ਼ ਕੱਟੀ ਹੋਊ, ਜੇ ਅਗਲਾ ਕਹੂ ਮੇਰੀ ਵੀਹ ਹਜ਼ਾਰ ਮਹਿੰਗੀ ਕੱਟ, ਉਹ ਕੰਮ ਨਹੀਂ ਹੋਣਾ। ਆਪਾਂ ਇਹਦਾ ਜਾਇਜ਼ ਰੇਟ ਦੱਸਿਆ, ਫੇਰ ਅਗਲੇ ਨੂੰ ਮੁੱਲ ਆਪਾਂ ਕਹਿ ਦਾਂਗੇ ਦੋ ਪਝੱਤਰ ਕਰਦੇ ਇਹਦਾ, ਆਪਾਂ ਉਹ ਕੰਮ ਕਰਦੇ ਨਹੀਂ ਗੇ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਆਹ ਕਿਹੜਾ ਮਾਡਲ ਆ ਬਾਈ ਜੀ?
ਇਹ ਬਾਈ ਜੀ ਦੋ ਹਜ਼ਾਰ ਨੌ ਮਾਡਲ ਹੈ ਜੀ, ਹਰਿਆਣਾ ਨੰਬਰ, ਡਬਲ ਕਲੱਚ ਹੈ ਜੀ।
ਠੀਕ ਹੈ, ਠੀਕ ਹੈ।
ਟਾਇਰ ਟਰੈਕਟਰ ਦੇ ਚਾਰੇ ਨੱਬੇ ਪੈਸੇ ਆ ਜੀ। ਚੰਗਾ ਟਰੈਕਟਰ ਆ, ਵਧੀਆ ਸਾਫ ਸੁਥਰਾ, ਇੰਜਨ ਗੇਅਰ ਦਾ ਵਧੀਆ ਜੀ।
ਕੰਡੀਸ਼ਨ ਦੋਸਤੋ ਚੈੱਕ ਕਰ ਹੀ ਸਕਦੇ ਹੋ।
ਗੁੱਡੀਅਰ ਦੇ ਟਾਇਰ ਆ ਜੀ ਚਾਰੇ ਕੰਪਨੀ ਦੇ।
ਤੇ ਅਸੈਸਰੀ ਦੋਸਤੋ ਦੇ ਨਾਲ ਮਿਲੂਗੀ।
ਹਾਂ, ਸਾਰੇ ਮਿਲੂਗੀ ਜੀ, ਛਤਰੀ ਵੀ ਲਾ ਕੇ ਦੇਵਾਂਗੇ ਆਪਾਂ ਇਹਦੇ ਤੇ ਡੰਡਾ ਫੱਟੀ ਸਾਰਾ ਕੁਝ ਨਾਲ ਆ, ਨਵਾਂ ਬੰਪਰ ਲੱਗਿਆ। ਇਹ ਬਾਈ ਜੀ ਉਹ ਟਰੈਕਟਰ ਰੀਜਨਲ ਹੀ ਆ, ਜਿੱਥੋਂ ਲਿਆ ਰੰਗ ਲਿਆ ਹੀ ਆ, ਪਰ ਆਪਾਂ ਰੀਜਨਲ ਕਹਿ ਕੇ ਨਹੀਂ ਅਗਲੇ ਨੂੰ ਸੱਦਣਾ, ਮਾੜੀ ਮੋਟੀ ਟੱਚਿੰਗ ਕਹਿ ਕੇ ਸੱਦਣਾ ਅਗਲੇ ਨੂੰ ਕਿ ਮਾੜੀ ਮੋਟੀ ਟੱਚਿੰਗ ਹੋਈ ਹੈ ਜੀ, ਕਿਉਂ ਗੱਲ ਦੇਣੀ ਨਾ ਆਵੇ ਮੁੜ ਕੇ।
ਬਹੁਤ ਹੀ ਸਾਫ਼ ਕੰਡੀਸ਼ਨ ਦਾ ਟਰੈਕਟਰ। ਠੀਕ ਹੈ ਜੀ, ਠੀਕ ਹੈ,
ਆਹੋ ਇਹ ਟਰੈਕਟਰ ਰੀਜਨਲ ਹੀ ਹੈ, ਇਹਦੇ ਰੰਗ ਤੇ ਵੱਜਿਆ ਨਹੀਂ, ਪਰ ਆਪਾਂ ਅਗਲੇ ਨੂੰ ਆਖਿਆ ਮਾੜੀ ਮੋਟੀ ਟੱਚਿੰਗ ਹੋਈ ਹੈ ਬਈ, ਆਪਾਂ ਇਹ ਗੱਲ ਕਹਿ ਕੇ ਸੱਦਾਂਗੇ ਅਗਲੇ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਇਹਦਾ ਰੇਟ ਕੀ ਹੈ ਜੀ?
ਇਹ ਬਾਈ ਆਪਾਂ ਦੋ ਲੱਖ ਤੇ ਸੱਠ ਹਜ਼ਾਰ ਤੋਂ ਦੇ ਦਾਂਗੇ।
ਠੀਕ ਹੈ ਬਾਈ ਜੀ, ਠੀਕ ਹੈ।
ਦੋ ਹਜ਼ਾਰ ਨੌ ਮਾਡਲ ਹੈ, ਦੋ ਸੱਠ ਦਾ ਜੀ, ਦੇਣ ਵਾਲਾ ਰੇਟ ਹੈ ਜੀ ਇਹਦਾ।
ਠੀਕ ਹੈ ਜੀ। ਠੀਕ ਹੈ, ਠੀਕ ਹੈ। ਤੇ ਆਹ ਕਿਹੜਾ ਮਾਡਲ ਆ ਬਾਈ ਜੀ ਅੱਗੇ?
ਹਾਂਜੀ, ਇਹ ਬਾਈ ਜੀ ਦੋ ਹਜ਼ਾਰ ਛੇ ਮਾਡਲ ਹੈ, Punjab ਨੰਬਰ, ਡਬਲ ਕਲੱਚ ਹੈ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਟਾਇਰ ਟਰੈਕਟਰ ਦੇ ਅਗਲੇ ਬਿਲਕੁਲ ਨਵੇਂ ਆ ਜੀ, ਪਿਛਲੇ ਚੌਦਾਂ ਨੂੰ ਅਠਾਈ ਦੇ ਸੱਤਰ ਪੈਸੇ ਟਾਇਰ ਹੈ ਖੁੱਲੇ, ਗੁੱਡੀਅਰ ਕੰਪਨੀ ਦੇ।
ਠੀਕ ਹੈ ਜੀ। ਤੇ ਕੰਡੀਸ਼ਨ ਦੋਸਤੋ ਚੈੱਕ ਕਰ ਸਕਦੇ ਹੋ, ਬਹੁਤ ਹੀ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ ਦੋਸਤੋ।
ਟਰੈਕਟਰ ਕੋਈ ਵੀ ਆਪਣੇ ਨਾਲ ਸੌਦਾ ਕਰਕੇ ਅਗਲਾ ਵਾਹ ਕੇ ਲੈ ਜਾਈ, ਕੋਈ ਚੱਕਰ ਨਹੀਂ ਗਾ।
ਠੀਕ ਹੈ ਜੀ।
ਹਾਂਜੀ,
ਇਹ ਦੋਸਤੋ Punjab ਨੰਬਰ ਆ ਤੇ Punjab ਨੰਬਰ ਦੇ ਵੀ ਆਪਾਂ ਨੂੰ ਬਹੁਤ ਹੀ ਜ਼ਿਆਦਾ ਮੈਸੇਜ ਆਉਂਦੇ ਸੀ ਬਾਈ ਕੋਈ Punjab ਨੰਬਰ ਟਰੈਕਟਰ। ਦੋਸਤੋ, ਇਹ Punjab ਨੰਬਰ ਟਰੈਕਟਰ ਜੀ। ਤੇ ਰੇਟ ਬਾਈ ਤੋਂ ਆਪਾਂ ਪੁੱਛਦੇ ਹਾਂ, ਕੀ ਰੇਟ ਹੈ ਜੀ ਇਹਦਾ?
ਰੇਟ ਇਹਦਾ ਬਾਈ ਮੁੱਲ ਨਹੀਂ ਕਰਦੇ ਆਪਾਂ, ਦੇਣ ਵਾਲੇ ਰੇਟ ਹੀ ਦੋ ਲੱਖ ਤੀਹ ਹਜ਼ਾਰ ਦਾ ਜੀ, ਦੋ ਤੀਹ ਦਾ ਰੇਟ ਦੇਵਾਂਗੇ ਆਪਾਂ ਇਹ।
ਠੀਕ ਹੈ, ਠੀਕ ਹੈ। ਠੀਕ ਹੈ ਜੀ।
ਹਾਂਜੀ, ਸਾਰੀ ਅਸੈਸਰੀ ਸਮਾਨ ਸਾਰਾ ਨਾਲ ਮਿਲੂਗਾ ਜੀ।
ਤੇ ਨੰਬਰ ਕੀ ਹੈ ਬਾਈ ਜੀ ਆਪਣਾ?
ਨੰਬਰ ਬਾਈ ਆਪਣਾ ਚੁਰਾਨਵੇਂ ਛੇ ਸੌ ਛਪੰਜਾ ਇਕਿਆਸੀ ਸੱਤ ਸੌ ਛਿਆਹਠ ਜੀ। ਦੁਬਾਰੇ ਨੰਬਰ ਬੋਲ ਦਿੰਦੇ ਆ, ਚੁਰਾਨਵੇਂ ਛੇ ਸੌ ਛਪੰਜਾ ਇਕਿਆਸੀ ਸੱਤ ਸੌ ਛਿਆਹਠ ਜੀ।
ਬਾਈ ਜੀ ਆਹ ਨੰਬਰ
ਪਿੰਡ ਸਨਾਰਾ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੀ।
ਆਹ ਨੰਬਰ ਤੇ ਕਾਲ ਕਰਕੇ ਦੋਸਤੋ ਟਰੈਕਟਰਾਂ ਬਾਰੇ ਹੋਰ ਜਾਣਕਾਰੀ ਵੀ ਲੈ ਸਕਦੇ ਹੋ ਜੀ।
ਜੇ ਕਿਸੇ ਵੀਰ ਨੇ Farmtrac ਵੇਚਣਾ ਹੋਵੇ ਤਾਂ ਆਪਾਂ ਨੂੰ ਦੱਸ ਦਿਓ, ਫੋਟੋ ਪਾ ਦਿਓ ਨੰਬਰ ਤੇ ਆਪਣੇ ਤੇ, ਆਪਾਂ ਲੈ ਵੀ ਲਵਾਂਗੇ।
ਠੀਕ ਹੈ ਜੀ। ਬਾਈ ਦਾ ਸਪੈਸ਼ਲੀ ਫਾਰਮ ਸੱਠਾਂ ਦੇ ਦੋਸਤੋ ਕੰਮ ਹੈ। ਜੇ ਕਿਸੇ ਵੀਰ ਨੇ ਵੇਚਣਾ ਹੈ, ਲੈਣਾ, ਬਾਈ ਨਾਲ ਕਰਿਓ ਕੰਟੈਕਟ।
ਟਰੈਕਟਰ ਆਪਣੇ ਕੋਲੇ ਹੋਰ ਵੀ ਖੜੇ ਆ, ਮੰਨ ਲਓ ਇਹ ਤਿਆਰ ਨਹੀਂ ਟਰੈਕਟਰ, Farmtrac ਖੜੇ ਆ ਤੇ ਦੋ ਚਾਰ ਦਿਨਾਂ ਨੂੰ ਮੰਨ ਲਾ ਵੀ ਵੀਡੀਓ ਪਾਵਾਂਗੇ ਉਹ ਟਰੈਕਟਰਾਂ ਦੀ ਸਾਰਿਆਂ ਦੀਆਂ, ਪੰਜ ਛੇ ਟਰੈਕਟਰ ਹੋਰ ਹੈਗੇ ਆ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਬਾਈ ਜੀ। ਬਾਕੀ ਤੁਸੀਂ ਪਿਛਲੀ ਵੀਡੀਓ ਨੂੰ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਦੋਸਤੋ, ਉਹ ਉਸ ਦਾ ਕਰਕੇ ਧੰਨਵਾਦ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।